ਲਓ ਜੀ, ਪੰਜਾਬੀ ਸਿਨੇਮਾ ਹਾਜ਼ਰ ਹੋ ਚੁੱਕਾ ਹੈ ਤੁਹਾਡੇ ਲਈ ਕਾਮੇਡੀ ਤੇ ਵਿਆਹ ਸ਼ਾਦੀਆਂ ਵਾਲੀਆਂ ਫਿਲਮਾਂ ਤੋਂ ਕੁਝ ਹਟ ਕੇ ਕੁਝ ਸਾਇੰਸ ਦਿਖਾਉਣ ਵਾਲੀ ਟੈਕਨੋਲੋਜੀ ਦੇ ਨਾਲ ਤੁਹਾਨੂੰ ਜੋੜਨ ਦੇ ਲਈ Raduaa Returns ਆ ਰਹੀ ਹੈ ਬਾਈ ਨਵੰਬਰ ਨੂੰ। ਸੋ ਤੁਸੀਂ ਇਸ ਫਿਲਮ ਦੇ ਲਈ ਤਿਆਰ ਹੋ ਜਾਓ, ਕਿਉਂਕਿ ਇਹ ਮੂਵੀ ਜਿਹੜੀ ਹੈ ਤੁਹਾਡਾ ਖੂਬ ਐਂਟਰਟੇਨ ਕਰਨ ਵਾਲੀ ਹੈ, ਤੁਹਾਨੂੰ ਜਿਹੜੀ ਹੈ ਹਸਾਏਗੀ ਵੀ, ਉਸ ਦੇ ਨਾਲ ਤੁਹਾਨੂੰ ਸਾਇੰਸ ਟੈਕਨੋਲੋਜੀ ਦਿਖਾਏਗੀ। V F X ਦਾ ਜਿਹੜਾ ਉਪਯੋਗ ਹੈ ਉਹ ਬਹੁਤ ਬਾਖੂਬੀ ਇਸ ਫਿਲਮ ਦੇ ਵਿੱਚ ਕੀਤਾ ਗਿਆ ਹੈ ਤੇ ਸਭ ਤੋਂ ਵੱਡੀ ਗੱਲ ਕਿ ਨਵ ਬਾਜਵਾ ਜਿਹੜੇ ਨੇ ਇਸ ਫਿਲਮ ਨੂੰ ਉਹਨਾਂ ਨੇ ਲਿਖਿਆ ਵੀ ਹੈ, ਡਾਇਰੈਕਟ ਵੀ ਕੀਤਾ ਹੋਇਆ ਤੇ ਇਸ ਦੇ ਵਿੱਚ ਹੋਰ ਵੀ ਕਾਫੀ ਸਾਰੇ ਅਦਾਕਾਰ ਨੇ। ਸਭ ਤੋਂ ਵੱਡੀ ਗੱਲ ਦਾ ਗ੍ਰੇਟ ਖਲੀ ਨੇ, ਗੁਰਪ੍ਰੀਤ ਘੁੱਗੀ ਨੇ, ਬੀ ਐਨ ਸ਼ਰਮਾ ਨੇ ਤੇ ਉਸ ਦੇ ਵਿੱਚ ਹੀ ਮਾਹਿਰਾ ਸ਼ਰਮਾ ਵੀ ਜਿਹੜਾ ਇੱਕ ਵਧੀਆ ਰੋਲ ਲੈ ਕੇ ਆਏ ਨੇ। ਤੇ ਉੱਥੇ ਹੀ ਇਹ ਫਿਲਮ ਜਿਹੜੀ ਹੈ ਤੁਹਾਨੂੰ ਆਉਣ ਵਾਲਾ ਸਮਾਂ ਦਿਖਾਏਗੀ, A I ਦੇ ਨਾਲ ਜੋੜੇਗੀ, ਕਿਸ ਤਰੀਕੇ ਦੇ ਨਾਲ ਇਸ ਟੈਕਨੋਲੋਜੀ ਨੂੰ ਵਰਤਿਆ ਗਿਆ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਇੱਕ ਪੰਜਾਬੀ ਸਿਨੇਮਾ ਦੇ ਵਿੱਚ ਨਿਊ ਕਨਸੈਪਟ ਜਿਹੜਾ ਇਸ ਮੂਵੀ ਦੇ ਜ਼ਰੀਏ ਤੁਹਾਨੂੰ ਦੇਖਣ ਨੂੰ ਮਿਲੇਗਾ। ਰੇਡੂਆ ਪਹਿਲਾਂ ਤੁਸੀਂ ਮੂਵੀ ਦੇਖੀ ਹੋਏਗੀ ਤੇ ਹੁਣ Raduaa Returns ਆ ਰਹੀ ਹੈ। ਸੋ ਤੁਸੀਂ ਇਸ ਮੂਵੀ ਨੂੰ ਦੇਖ ਸਕਦੇ ਹੋ। ਬਾਈ ਨਵੰਬਰ ਨੂੰ ਇਹ ਫਿਲਮ ਜਿਹੜੀ ਹੈ ਵਰਲਡ ਵਾਈਡ ਰਿਲੀਜ਼ ਹੋਣ ਵਾਲੀ ਹੈ। ਅਗਰ ਇਸ ਦੇ ਵਿੱਚ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਅਨੁਪਮਾ ਐਂਡ ਅਨਿਲ ਸ਼ਰਮਾ ਨੇ ਜਿਹੜੀ ਹੈ ਪ੍ਰੋਡਿਊਸ ਕੀਤੀ ਹੈ ਤੇ ਡਾਇਰੈਕਸ਼ਨ ਤੇ ਰਾਈਟਿੰਗ ਜਿਹੜੀ ਨਵ ਬਾਜਵਾ ਉਹਨਾਂ ਨੇ ਰਿਟਨ ਕੀਤੀ ਹੈ। ਮੂਵੀ ਸਿਨੇਮੈਟਿਕ ਐਕਸਪੀਰੀਅੰਸ ਜਿਹੜਾ ਹੈ ਤੁਹਾਨੂੰ ਬਾਈ ਨਵੰਬਰ ਨੂੰ ਦੇਖਣ ਨੂੰ ਮਿਲਣ ਵਾਲਾ ਹੈ। ਸੋ ਕਿਸ ਗੱਲ ਦਾ ਇੰਤਜ਼ਾਰ ਹੈ? Raduaa Returns ਬਾਈ ਨਵੰਬਰ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਦੇਖਣ ਦੇ ਲਈ ਜ਼ਰੂਰ ਜਾਈਓ। ਲਓ ਜੀ, ਪੰਜਾਬੀ ਸਿਨੇਮਾ ਹਾਜ਼ਰ ਹੋ ਚੁੱਕਾ ਹੈ ਤੁਹਾਡੇ ਲਈ ਕਾਮੇਡੀ ਤੇ ਵਿਆਹ ਸ਼ਾਦੀਆਂ ਵਾਲੀਆਂ ਫਿਲਮਾਂ ਤੋਂ ਕੁਝ ਹਟ ਕੇ ਕੁਝ ਸਾਇੰਸ ਦਿਖਾਉਣ ਵਾਲੀ ਟੈਕਨੋਲੋਜੀ ਦੇ ਨਾਲ ਤੁਹਾਨੂੰ ਜੋੜਨ ਦੇ ਲਈ Raduaa Returns ਆ ਰਹੀ ਹੈ ਬਾਈ ਨਵੰਬਰ ਨੂੰ। ਸੋ ਤੁਸੀਂ ਇਸ ਫਿਲਮ ਦੇ ਲਈ ਤਿਆਰ ਹੋ ਜਾਓ, ਕਿਉਂਕਿ ਇਹ ਮੂਵੀ ਜਿਹੜੀ ਹੈ ਤੁਹਾਡਾ ਖੂਬ ਐਂਟਰਟੇਨ ਕਰਨ ਵਾਲੀ ਹੈ, ਤੁਹਾਨੂੰ ਜਿਹੜੀ ਹੈ ਹਸਾਏਗੀ ਵੀ, ਉਸ ਦੇ ਨਾਲ ਤੁਹਾਨੂੰ ਸਾਇੰਸ ਟੈਕਨੋਲੋਜੀ ਦਿਖਾਏਗੀ। V F X ਦਾ ਜਿਹੜਾ ਉਪਯੋਗ ਹੈ ਉਹ ਬਹੁਤ ਬਾਖੂਬੀ ਇਸ ਫਿਲਮ ਦੇ ਵਿੱਚ ਕੀਤਾ ਗਿਆ ਹੈ ਤੇ ਸਭ ਤੋਂ ਵੱਡੀ ਗੱਲ ਕਿ ਨਵ ਬਾਜਵਾ ਜਿਹੜੇ ਨੇ ਇਸ ਫਿਲਮ ਨੂੰ ਉਹਨਾਂ ਨੇ ਲਿਖਿਆ ਵੀ ਹੈ, ਡਾਇਰੈਕਟ ਵੀ ਕੀਤਾ ਹੋਇਆ ਤੇ ਇਸ ਦੇ ਵਿੱਚ ਹੋਰ ਵੀ ਕਾਫੀ ਸਾਰੇ ਅਦਾਕਾਰ ਨੇ। ਸਭ ਤੋਂ ਵੱਡੀ ਗੱਲ ਦਾ ਗ੍ਰੇਟ ਖਲੀ ਨੇ, ਗੁਰਪ੍ਰੀਤ ਘੁੱਗੀ ਨੇ, ਬੀ ਐਨ ਸ਼ਰਮਾ ਨੇ ਤੇ ਉਸ ਦੇ ਵਿੱਚ ਹੀ ਮਾਹਿਰਾ ਸ਼ਰਮਾ ਵੀ ਜਿਹੜਾ ਇੱਕ ਵਧੀਆ ਰੋਲ ਲੈ ਕੇ ਆਏ ਨੇ। ਤੇ ਉੱਥੇ ਹੀ ਇਹ ਫਿਲਮ ਜਿਹੜੀ ਹੈ ਤੁਹਾਨੂੰ ਆਉਣ ਵਾਲਾ ਸਮਾਂ ਦਿਖਾਏਗੀ, A I ਦੇ ਨਾਲ ਜੋੜੇਗੀ, ਕਿਸ ਤਰੀਕੇ ਦੇ ਨਾਲ ਇਸ ਟੈਕਨੋਲੋਜੀ ਨੂੰ ਵਰਤਿਆ ਗਿਆ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਇੱਕ ਪੰਜਾਬੀ ਸਿਨੇਮਾ ਦੇ ਵਿੱਚ ਨਿਊ ਕਨਸੈਪਟ ਜਿਹੜਾ ਇਸ ਮੂਵੀ ਦੇ ਜ਼ਰੀਏ ਤੁਹਾਨੂੰ ਦੇਖਣ ਨੂੰ ਮਿਲੇਗਾ। ਰੇਡੂਆ ਪਹਿਲਾਂ ਤੁਸੀਂ ਮੂਵੀ ਦੇਖੀ ਹੋਏਗੀ ਤੇ ਹੁਣ Raduaa Returns ਆ ਰਹੀ ਹੈ। ਸੋ ਤੁਸੀਂ ਇਸ ਮੂਵੀ ਨੂੰ ਦੇਖ ਸਕਦੇ ਹੋ। ਬਾਈ ਨਵੰਬਰ ਨੂੰ ਇਹ ਫਿਲਮ ਜਿਹੜੀ ਹੈ ਵਰਲਡ ਵਾਈਡ ਰਿਲੀਜ਼ ਹੋਣ ਵਾਲੀ ਹੈ। ਅਗਰ ਇਸ ਦੇ ਵਿੱਚ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਅਨੁਪਮਾ ਐਂਡ ਅਨਿਲ ਸ਼ਰਮਾ ਨੇ ਜਿਹੜੀ ਹੈ ਪ੍ਰੋਡਿਊਸ ਕੀਤੀ ਹੈ ਤੇ ਡਾਇਰੈਕਸ਼ਨ ਤੇ ਰਾਈਟਿੰਗ ਜਿਹੜੀ ਨਵ ਬਾਜਵਾ ਉਹਨਾਂ ਨੇ ਰਿਟਨ ਕੀਤੀ ਹੈ। ਮੂਵੀ ਸਿਨੇਮੈਟਿਕ ਐਕਸਪੀਰੀਅੰਸ ਜਿਹੜਾ ਹੈ ਤੁਹਾਨੂੰ ਬਾਈ ਨਵੰਬਰ ਨੂੰ ਦੇਖਣ ਨੂੰ ਮਿਲਣ ਵਾਲਾ ਹੈ। ਸੋ ਕਿਸ ਗੱਲ ਦਾ ਇੰਤਜ਼ਾਰ ਹੈ? Raduaa Returns ਬਾਈ ਨਵੰਬਰ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਦੇਖਣ ਦੇ ਲਈ ਜ਼ਰੂਰ ਜਾਈਓ।